मामला अमृतसर पठानकोट नेशनल हाईवे ਤੋਂ ਸਾਹਮਣੇ ਆਇਆ ਜਦੋਂ ਇੱਕ ਨਿੱਜੀ ਬੱਸ ਸਵਾਰੀਆਂ ਨੂੰ ਲੈ ਕੇ ਬੱਸ ਸਟੈਂਡ ਬਟਾਲਾ ਤੋਂ ਚੰਡੀਗੜ੍ਹ ਚੂੜੀਆਂ ਲਈ ਨਿਕਲੀ ਤਾਂ ਬੱਸ ਸਟੈਂਡ ਤੋਂ 1 ਕਿਲੋਮੀਟਰ ਦੀ ਦੂਰੀ ਤੇ ਇੱਕ ਬਲੇਰੋ ਕਾਰ ਬੱਸ ਦੇ ਅੱਗੇ ਆ ਗਈ ਅਤੇ ਬੱਸ ਡਰਾਈਵਰ ਵੱਲੋਂ ਬਚਾਅ ਲਈ ਬੱਸ ਦੂਜੀ ਸਾਈਡ ਤੇ ਜਾ ਕੇ ਰੋਕੀ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਬੱਸ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਦੱਸਿਆ ਕਿ ਗੱਡੀ ਵਾਲੇ ਨੂੰ ਲੱਗਦਾ ਨੀਂਦ ਆ ਗਈ ਸੀ ਜੋ ਗਲਤ ਸਾਈਡ ਤੇ ਆ ਕੇ ਬੱਸ ਅੱਗੇ ਆ ਗਈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਵਾਰੀਆਂ ਨੂੰ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਜਾ ਰਿਹਾ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਗਲਤੀ ਕਿਸ ਦੀ ਸੀ ਆਰੇ ਲੱਗੇ ਲੱਗੇ ਰਾਜੇ ਰਾਜੇ ਆਰੇ ਕੁਛ ਨਹੀਂ ਚੱਲਣਾ ਜੀ ਕੋਈ ਮੌਣੀ ਕਿਹਾ ਲੱਗ ਕੇ ਚੱਲ ਬੱਤੀ ਹੈ ਨਾ ਪਿੱਛੇ ਬਹਿ ਤਾਰ ਪਏ ਤੂੰ ਫਰੇਗਾੜਾ ਪਟਾਰਿਆ ਨੂੰ ਬਸਾਂ ਆਉਂਦੀ ਜਾਂ ਫਰੇਗਾੜਾ ਚੂੜੀ ਨੂੰ ਜਾਂ ਨੂੰ ਤੇ ਇਹ ਤੂੰ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ ਵੜੀ ਝੋਕ ਲੱਗ ਗਈ ਆ ਬਲੈਰੋ ਫੁੱਟਬਾਲ ਤੋਂ ਡੁੱਡੇ ਬੰਨੇ ਕਈ ਬਸ ਤੋਂ ਢਾੜ ਕੇ ਬੱਜੀ ਤੇ ਕਿਹ ਜਵਾਨੀ ਬਿਨਾਂ ਕਰੋ ਹਾਂਜੀ ਬਸਟਾਂ ਨਾਲ ਮੌਣੀ ਬਸਟਾਂ ਨਾਲ ਫਰੇਗਾੜਾ ਚੂੜੀ ਨੂੰ ਜਾਂਦੀ ਇਹਦੇ ਝੋਗ ਲੱਗੀ ਬਨਾਰੋ ਆ ਫੁੱਟਬਾਲ ਤੇ ਉਤਨੀ ਲਗਾਤੀ ਐ ਇਹਦੀ ਗੱਡੀ ਲਾਦੀ ਇਹ ਤੇਰੀ ਇਹਦੀ ਬਨਾਰੋ ਐਡਾ ਖੂਰ ਰਖਾਦਾ ਜਲਦੀ ਬਨਾਰੋ ਦੀ ਧੀ ਦੀ ਬੈਠ ਕੇ ਸਵਾਰੀ ਆਈ ਮੈਨੇ ਵਾਸਤੇ ਆਈ ਫਤਿਹਗੜ ਟੁੱਟ ਜਨ ਗਾੜੇ ਮੇਰਾ ਨਾਮ ਲਖਿੰਦਰ ਕੋਈ ਆਦੇ ਕਿੱਥੇ ਚਲੇ ਅਹੀਂ ਇੱਥੋਂ ਅੰਡੇ ਹਾਂ ਬਟਾਲੇ ਆਉਣ ਦੇ ਹਾਂ ਫਤਿਹਗੜ ਚੱਲੇ ਹਾਂ ਸਿਰਫ ਬਸ ਐਕਸੀਡੈਂਟ ਹੋ ਤਾਂ ਪਲੇਰੋ ਘਟੀ ਨਾ ਵੱਜ ਜੂਗੀ ਹਾਂਜੀ ਤੇ ਕਿੰਨੇ ਵਾਰੀਆਂ ਚੱਕੀਆਂ ਹੋਈਆਂ ਬੜੀਆਂ ਸਵਾਰੀਆਂ ਚੱਕੀਆਂ ਲੱਗੀਆਂ ਬੜੇ ਲੱਗੀਆਂ ਦੋਨਾਂ ਘੋੜਿਆਂ ਨੂੰ ਲੱਗੀਆਂ ਚਾਹੀਏ ਕਸੂਰ ਕਿਦਾ ਸੀ ਮੈਨੂੰ ਲੱਗਾ ਨਹੀਂ ਮੈਨੂੰ ਨਹੀਂ ਜੇ ਪਤਾ ਕਸੂਰ ਤਾਂ ਨਹੀਂ ਜੇ ਮੈਨੂੰ ਪਤਾ ਕਿੱ데 ਹੈ ਇਹ ਹਾਸਾ ਕਿੱਥੇ ਹੋਇਆ ਤੇ ਕਿੱਦਾਂ ਹੋਇਆ ਇਹ ਤਾਂ ਖੁਸ਼ੀ ਬਾਟੀਗਾ ਤੇ ਲੱਗੇ ਨਾ ਸਾਡੇ ਮੁੰਛੀ ਨੇ ਖੂਨ ਆਇਆ ਉਹਨਾਂ ਨੋਟ ਕਰਾਇਆ ਤਾਂ ਅਸੀਂ ਆਏ ਆ ਇੱਥੇ ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓ ਆ ਰਹੀ ਹੈ ਫਤਿਹਗੜ ਚੂੜੀਆਂ ਜਾਣੀ ਸੀ ਤੇ ਇਹ ਤੇ ਬਲਾਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ ਉਹ ਡਰਾਈਵਰ ਉਹ ਇਧਰੋਂ ਪਾਰ ਕਰ ਗਈ ਆ ਤੇ ਬਸ ਜਿਹੜੀ ਉਹ ਨਹੀਂ ਉਹ ਵੀ ਡਰਾਈਵਰ ਪਾਰ ਕਰਕੇ ਆ ਸਾਹਮਣੇ ਖੜੀ ਰਹਿ ਗਈ ਕਿੰਨੇ ਕੁ ਸਵਾਰੀਆਂ ਚੱਕੀਆਂ ਹੋਈਆਂ ਸਵਾਰੀਆਂ ਦੋ ਜਣੇ ਸੀ ਐਸ ਵੇਲੇ ਉਹ ਨਿੱਜਰ ਹਸਪੀਟਲ ਦੇ ਅੰਦਰ ਦੋਨੋਂ ਜਣੇ ਨੂੰ ਰੈਫਰ ਕਰਦੇ ਆ ਤੇ ਬੱਸ ਤੇ ਮਮੂਦਲੀ ਲੱਗੀਆਂ ਨੇ ਸੱਟਾਂ ਲੱਗੀਆਂ ਨੇ ਇਹਨਾਂ ਨੂੰ ਜੂਰ ਵੇਖਣ ਦੇ ਆ ਜੀ ਦੇਖ ਕੇ ਬਾਕੀ 6-7 ਸਾਹਮਣੇ ਆਹਦੀ ਕਾਰਵਾਈ ਕਰਦੇ ਨੇ ਹਾਂ ਜੀ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime